ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ Jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ Jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਵਾਗਤ ਹੈ ਵੀਰੇ Jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ 9878390942। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸੰਦ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਹਲ, ਜੀਪ, ਤਵੀਆਂ, ਕੋਈ ਵੀ ਮਸ਼ੀਨਰੀ, ਤਾਂ ਉਹਦੀਆਂ 4-5 ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ 8 ਚੀਜ਼ਾਂ ਨੇ ਜੋ ਵਿਕਾਊ ਨੇ। ਦੋ ਸਵਰਾਜ 855 ਹੜੰਬਾ, tata vista ਗੱਡੀ, 11 ਫੁੱਟੀ ਟਰਾਲੀ, ਸੋਨਾਲੀਕਾ 50 rx ਤੇ standard 450, alto k10 ਗੱਡੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਸਵਰਾਜ 855 ਦੀ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਇਹ ਟਰੈਕਟਰ ਵੀਰੇ 2009 ਮਾਡਲ ਆ, ਜੋ ਕਿ 2009 ਦੇ ਵਿੱਚ ਆਇਆ ਹੋਇਆ ਤੇ ਇਹ ਟਰੈਕਟਰ ਵੀਰੇ ਰਾਏਕੋਟ ਏਰੀਏ ਵਿਖੇ ਖੜਾ। ਟਰੈਕਟਰ ਦੀ ਹਾਲਤ ਵੀਰੇ ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 60 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ। ਬਾਕੀ ਵੀਰੇ ਟਰੈਕਟਰ ਦਾ ਰੰਗ ਪੇਂਟ ਬਿਲਕੁਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ, ਬਿਲਕੁਲ ਓਰੀਜਨਲ ਰੰਗ ਪੇਂਟ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਇੱਕਦਮ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਵੀਰੇ। ਮਾਲਕ ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ, ਗੇਅਰ, ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ। ਟਰੈਕਟਰ ਵਿੱਚ ਕੋਈ ਪ੍ਰੋਬਲਮ ਨਹੀਂ ਵੀਰੇ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸਿੱਕੇ ਬੰਦ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 3,50,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, 87288 69775। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸਵਰਾਜ 855 1987 ਮਾਡਲ ਦੀ, ਜੋ ਕਿ 1987 ਮਾਡਲ ਆ। ਇਹ ਟਰੈਕਟਰ ਵੀਰੇ ਮੁਕਤਸਰ ਏਰੀਏ ਵਿਖੇ ਖੜਾ ਹੈਗਾ ਤੇ ਟਰੈਕਟਰ ਦਾ ਜੋ ਨੰਬਰ ਹੈ ਵੀਰੇ, ਉਹ ਹਰਿਆਣੇ ਦਾ ਨੰਬਰ ਆ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਨੂੰ ਵੀਰੇ ਰੰਗ ਪੇਂਟ ਦੁਬਾਰੇ ਹੋਇਆ ਹੋਇਆ, ਬਾਡੀ ਚਾਸੀ ਲਿੰਕਾਂ ਨੂੰ ਵੀਰੇ ਦੁਬਾਰਾ ਪੇਂਟ ਹੋਇਆ। ਬਹੁਤ ਹੀ ਵਧੀਆ ਤਰੀਕੇ ਨਾਲ ਵੀਰੇ ਰੰਗ ਪੇਂਟ ਕੀਤਾ ਗਿਆ ਹੈਗਾ। ਤੇ ਟਰੈਕਟਰ ਦੇ ਉਹ ਟਾਇਰ ਹੈ ਵੀਰੇ, ਉਹ 40 45 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ ਤੇ ਅਗਲੇ ਟਾਇਰਾਂ ਦੇ ਵੀਰੇ ਮਗਰਾੜ ਚੜੇ ਹੋਏ ਆ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ, ਹਾਲ ਤੁਹਾਡੇ ਸਾਹਮਣੇ ਆ। ਤੇ ਮਾਲਕ ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ, ਗੇਅਰ, ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਵਿੱਚ ਕੋਈ ਪ੍ਰੋਬਲਮ ਨਹੀਂ ਵੀਰੇ, ਤੁਸੀਂ ਬਾਹ ਕੇ, ਚਲਾ ਕੇ, ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,50,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 95699 09369। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ।
ਹੁਣ ਗੱਲ ਕਰਦੇ ਹਾਂ ਵੀਰੇ ਸੋਨਾਲੀਕਾ 750 rx ਦੀ। ਇਹ ਟਰੈਕਟਰ ਵੀਰੇ 2011 ਮਾਡਲ ਆ, ਜੋ ਕਿ 2011 ਦੇ ਵਿੱਚ ਆਇਆ ਹੋਇਆ ਤੇ ਟਰੈਕਟਰ ਵੀਰੇ ਸੰਗਰੂਰ ਡਿਸਟ੍ਰਿਕਟ ਵਿਖੇ ਖੜਾ ਹੈਗਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਟਰੈਕਟਰ ਦੇ ਜੋ ਟਾਇਰ ਹੈ ਵੀਰੇ, ਉਹ 80 ਪੈਸੇ ਨੇ। ਚਾਰੇ ਟਾਇਰ ਵੀਰੇ 80 ਪੈਸੇ ਆ, ਸੇਮ ਕੰਡੀਸ਼ਨ ਆ। ਤੇ ਟਰੈਕਟਰ ਦਾ ਸਾਰਾ ਰੰਗ ਪੇਂਟ ਵੀਰੇ ਬਿਲਕੁਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਬਿਲਕੁਲ ਓਰੀਜਨਲ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਰੰਗ ਪੇਂਟ ਕਿਤੋਂ ਲਿਆ ਹੋਇਆ ਹੈਗਾ, ਕਿਤੇ ਸਕ੍ਰੈਚ ਤੱਕ ਨਹੀਂ। ਤੇ ਟਰੈਕਟਰ ਦੇ ਸਾਰੇ ਪਾਰਟ ਵੀਰੇ ਟਰੈਕਟਰ ਦੇ ਨਾਲ ਦੇ ਨੇ, ਕੋਈ ਵੀ ਪਾਰਟ ਟਰੈਕਟਰ ਦਾ ਚੇਂਜ ਨਹੀਂ ਕੀਤਾ ਗਿਆ। ਟਰੈਕਟਰ ਵੀਰੇ ਕਿਤੋਂ ਲੀਕ ਸ਼ੀਕ ਨਹੀਂ, ਕੋਈ ਬਲੋ ਨਹੀਂ, ਇੱਕਦਮ ਸਿੱਕੇ ਵਾਂਗ ਟਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜਾ। ਤੇ ਮਾਲਕ ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਵੀਰੇ। ਟਰੈਕਟਰ ਲੈਣ ਸਮੇਂ ਤੁਸੀਂ ਟਰੈਕਟਰ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 3,90,000 ਰੁਪਏ। ਬਾਕੀ ਵੀਰੇ ਹਲਕਾ ਫੁਲਕਾ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ, 84373 76316। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਇਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ alto K10 ਗੱਡੀ ਦੀ। alto K10 2012 model, ਜੋ ਕਿ 2012 ਦੇ ਵਿੱਚ ਆਈ ਹੋਈ ਆ ਤੇ ਇਹ ਗੱਡੀ ਵੀਰੇ ਸੰਗਰੂਰ ਡਿਸਟ੍ਰਿਕਟ ਵਿਖੇ ਖੜੀ ਆ। ਤੇ ਗੱਡੀ ਦਾ ਵੀਰੇ ਸੰਗਰੂਰ ਦਾ ਨੰਬਰ ਆ PB 13। ਗੱਡੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਹਾਲ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਤੇ ਗੱਡੀ ਦੇ ਜੋ ਟਾਇਰ ਹੈ ਵੀਰੇ, ਉਹ 60 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ ਤੇ ਗੱਡੀ ਦੇ ਵੀਰੇ ਚਾਰੇ ਟਾਇਰਾਂ ਤੇ ਵੀਲ ਕੱਪ ਚੜੇ ਹੋਏ ਆ। ਇੱਕਦਮ ਵਧੀਆ ਹਾਲ ਦੇ ਵਿੱਚ ਟਾਇਰ ਹੈ ਵੀਰੇ, ਟਾਇਰਾਂ ਤੇ ਵੀ ਤੁਹਾਨੂੰ ਪੰਜੀ ਲਾਉਣ ਦੀ ਲੋੜ ਨਹੀਂ। ਤੇ ਮਾਲਕ ਵੀਰ ਨੇ ਵੀਰੇ ਗੱਡੀ ਦੀ ਸਰਵਿਸ ਕਰਵਾਈ ਹੋਈ ਆ, ਸਰਵਿਸ ਵੀਰੇ ਓਕੇ ਆ। ਤੇ ਗੱਡੀ ਦੇ ਵੀਰੇ ਕਵਰ ਦੀਆਂ ਫੋਟੋਆਂ ਸ਼ੋਅ ਹੋ ਰਹੀਆਂ ਨੇ, ਸੀਟ ਕਵਰ ਦੀਆਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹਾਲ ਦੇ ਵਿੱਚ ਆ। ਤੇ ਗੱਡੀ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਈ, ਸਾਰੀ ਗੱਡੀ ਵੀਰੇ ਆਲ ਓਰੀਜਨਲ ਆ, ਕਿਤੋਂ ਗੱਡੀ ਨੂੰ ਰੰਗ ਪੇਂਟ ਨਹੀਂ ਹੋਇਆ ਹੋਇਆ ਵੀਰੇ। ਜੋ ਰੰਗ ਪੇਂਟ ਵੀਰੇ ਏਜੰਸੀ ਵੱਲੋਂ ਆਇਆ ਸੀ, ਉਹੀ ਰੰਗ ਪੇਂਟ ਆ। ਮਾਲਕ ਵੀਰ ਵੱਲੋਂ ਵੀਰੇ ਗੱਡੀ ਦੀ ਪੂਰੀ ਫੁੱਲ ਗਾਰੰਟੀ ਆ। ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਗੱਡੀ ਆ ਵੀਰੇ। ਤੇ ਮਾਲਕ ਵੀਰ ਨੇ ਗੱਡੀ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,65,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 99154 65859। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਗੱਡੀ ਖਰੀਦਣੀ ਚਾਹੁੰਦਾ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਗੱਡੀ ਵੀਰ ਤੋਂ ਖਰੀਦ ਸਕਦਾ ਹੈ।
ਹੁਣ ਗੱਲ ਕਰਦੇ ਹਾਂ ਵੀਰੇ standard 450 ਦੀ। standard 450 2003 ਮਾਡਲ, ਜੋ ਕਿ 2003 ਦੇ ਵਿੱਚ ਆਇਆ ਹੋਇਆ। ਤੇ ਇਹ ਟਰੈਕਟਰ ਵੀਰੇ ਪੰਜਾਬ ਨੰਬਰ ਆ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਅਗਲੇ ਟਾਇਰ ਵੀਰੇ 20-25 ਪੈਸੇ ਆ ਤੇ ਟਰੈਕਟਰ ਦੇ ਜੋ ਮਗਰਲੇ ਟਾਇਰ ਹੈ ਵੀਰੇ, ਉਹ 80 ਪੈਸੇ ਨੇ। ਮਗਰਲੇ ਟਾਇਰ ਵੀਰੇ ਬਿਲਕੁਲ ਨਵੀਂ ਹਾਲਤ ਦੇ ਵਿੱਚ ਆ।
ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ।
ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਬਿਲਕੁਲ ਓਰੀਜਨਲ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਵੀਰ ਨੇ ਵੀਰੇ ਇਸ ਦੀ ਸ਼ੋਅ ਲਾ ਕੇ ਰੱਖੀ ਹੋਈ ਆ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਮਾਲਕ ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਖਰੀਦਣ ਸਮੇਂ ਵੀਰੇ ਤੁਸੀਂ ਟਰੈਕਟਰ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਇੱਕਦਮ ਸਿੱਕੇ ਬਣ ਟਰੈਕਟਰ ਹੈ ਵੀਰੇ, ਬਿਲਕੁਲ A class condition ਦੇ ਵਿੱਚ ਖੜਾ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,50,000 ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਟਰੈਕਟਰ ਦੇ ਵੀਰੇ ਸਾਰੇ ਕਾਗਜ਼ ਪੱਤਰ ਬਿਲਕੁਲ ਪੂਰੇ ਨੇ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 94170 85084। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ 11 ਫੁੱਟੀ ਟਰਾਲੀ ਦੀ। ਇਹ ਟਰਾਲੀ ਵੀਰੇ 11 ਫੁੱਟ ਲੰਬੀ ਆ ਤੇ 6.5 ਫੁੱਟ ਚੌੜੀ ਆ। ਤੇ ਟਰਾਲੀ ਵੀਰੇ 2019 ਦੇ ਵਿੱਚ ਬਣੀ ਹੋਈ ਆ। ਇੱਕਦਮ ਨਵੀਂ ਟਰਾਲੀ ਹੈ ਵੀਰੇ। ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਟਰਾਲੀ ਦੇ ਵੀਰੇ ਲਿਫਟ ਪੰਪ ਲੱਗਾ ਹੋਇਆ, ਲਿਫਟ ਵਾਲੀ ਟਰਾਲੀ ਹੈ ਵੀਰੇ। ਤੇ ਟਰਾਲੀ ਦੇ ਉਹ ਟਾਇਰ ਹੈ ਵੀਰੇ, ਉਹ 70 ਪੈਸੇ ਨੇ। ਟਰਾਲੀ ਵੀਰੇ ਸਿੰਗਲ ਟਾਇਰੀ ਆ। ਟਾਇਰਾਂ ਦੀ ਹਾਲਤ ਵੀਰੇ ਬਹੁਤ ਹੀ ਵਧੀਆ ਪਈ ਆ, ਇੱਕਦਮ ਨਵੀਂ ਹਾਲਤ ਦੇ ਵਿੱਚ ਟਾਇਰ ਨੇ। ਤੇ ਬਾਕੀ ਵੀਰੇ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਬਹੁਤ ਹੀ ਵਧੀਆ ਚਾਦਰ ਦੀ ਵੀਰੇ ਬਣੀ ਹੋਈ ਆ, ਇੱਕਦਮ ਸਾਫ਼ ਚਾਦਰ ਆ। ਬਾਕੀ ਵੀਰੇ ਟਰਾਲੀ ਬਿਲਕੁਲ ਨਵੀਂ ਆ, ਕੋਈ ਪ੍ਰੋਬਲਮ ਨਹੀਂ। ਤੇ ਮਾਲਕ ਵੀਰ ਨੇ ਟਰਾਲੀ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 1,20,000 ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 98776 71916। ਇਹ ਟਰਾਲੀ ਵੀਰੇ ਬਠਿੰਡਾ ਡਿਸਟ੍ਰਿਕਟ ਵਿਖੇ ਖੜੀ ਆ। ਬਠਿੰਡਾ ਡਿਸਟ੍ਰਿਕਟ ਦਾ ਪਿੰਡ ਸਰਜਾ ਮਹਿਮਾ, ਜੋ ਕਿ ਗੋਨਿਆਣੇ ਕੋਲ ਪੈ ਜਾਂਦਾ। ਜੇ ਕੋਈ ਵੀ ਮੇਰਾ ਵੀਰੇ ਟਰਾਲੀ ਖਰੀਦਣੀ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਇਹ ਟਰਾਲੀ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ tata vista ਗੱਡੀ ਦੀ। ਇਹ ਗੱਡੀ ਵੀਰੇ 2012 ਮਾਡਲ ਆ, ਜੋ ਕਿ 2012 ਦੇ ਵਿੱਚ ਆਈ ਹੋਈ ਆ। ਤੇ ਗੱਡੀ ਵੀਰੇ ਤਰਨ ਤਾਰਨ ਏਰੀਏ ਵਿਖੇ ਖੜੀ ਆ। ਗੱਡੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਗੱਡੀ ਦੇ ਉਹ ਟਾਇਰ ਹੈ ਵੀਰੇ, ਉਹ 50 ਪੈਸੇ ਨੇ। ਚਾਰੇ ਟਾਇਰਾਂ ਦੀ ਵੀਰੇ ਸੇਮ ਕੰਡੀਸ਼ਨ ਆ ਤੇ ਗੱਡੀ ਦੇ ਵੀਰੇ ਟਾਇਰਾਂ ਤੇ ਵੀਲ ਕੱਪ ਚੜੇ ਹੋਏ ਆ। ਬਾਕੀ ਵੀਰੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਗੱਡੀ ਵੀਰੇ ਕਿਤੋਂ ਵੀ ਐਕਸੀਡੈਂਟਡ ਨਹੀਂ। ਥੋੜੀ ਬਹੁਤੀ ਟੱਚਿੰਗ ਵੀਰੇ ਹਰੇਕ ਗੱਡੀ ਦੇ ਹੁੰਦੀ ਆ, ਜੋ ਆਪਾਂ ਨੂੰ ਹਰ ਇੱਕ ਗੱਡੀ ਦੇ ਦੇਖਣ ਨੂੰ ਮਿਲਦੀ ਆ। ਮਾਲਕ ਵੀਰ ਨੇ ਵੀਰੇ ਗੱਡੀ ਦਾ ਕੰਮ ਕਰਵਾਇਆ ਹੋਇਆ, ਸਰਵਿਸ ਵੀਰੇ ਗੱਡੀ ਦੀ ਹੋਈ ਹੋਈ ਆ, ਏਸੀ ਬਿਲਕੁਲ ਓਕੇ ਆ।
ਬਹੁਤ ਹੀ ਵਧੀਆ ਹਾਲਤ ਦੇ ਵਿੱਚ ਗੱਡੀ ਖੜੀ ਹੈ ਵੀਰੇ, ਬਹੁਤ ਹੀ ਵਧੀਆ ਕੰਡੀਸ਼ਨ ਪਈ ਆ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਗੱਡੀ ਆ। ਗੱਡੀ ਲੈਣ ਸਮੇਂ ਤੁਸੀਂ ਗੱਡੀ ਚਲਾ ਕੇ ਚੈੱਕ ਕਰਕੇ ਗੱਡੀ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਗੱਡੀ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ 2,20,000 ਰੁਪਏ। ਬਾਕੀ ਵੀਰੇ ਮੌਕੇ ਤੇ ਥੋੜ੍ਹਾ ਬਹੁਤਾ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, 99141 08611। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਗੱਡੀ ਖਰੀਦਣੀ ਚਾਹੁੰਦਾ ਹੈ ਤਾਂ ਉਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਗੱਡੀ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਮਣਕੂ ਹੜੰਬੇ ਦੀ। ਇਹ ਹੜੰਬਾ ਵੀਰੇ 2017 ਮਾਡਲ ਆ, ਜੋ ਕਿ 2017 ਦੇ ਵਿੱਚ ਆਇਆ ਹੋਇਆ। ਤੇ ਇਹ ਹੜੰਬਾ ਵੀਰੇ ਮੋਗਾ ਡਿਸਟ੍ਰਿਕਟ ਦੇ ਪਿੰਡ ਨੱਥੂਕੇ ਵਿਖੇ ਖੜਾ ਹੈਗਾ। 2017 ਦੇ ਵਿੱਚ ਆਇਆ ਹੋਇਆ ਵੀਰੇ, ਦੋ ਸੀਜ਼ਨ ਚੱਲਿਆ ਹੋਇਆ। ਬਾਕੀ ਵੀਰੇ ਹੜੰਬੇ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਹਾਲਤ ਦੇ ਵਿੱਚ ਪਿਆ, ਕੋਈ ਟੁੱਟ ਭੱਜ ਨਹੀਂ, ਕੋਈ ਡੈਮੇਜ ਨਹੀਂ, ਰੰਗ ਪੇਂਟ ਵੀਰੇ ਬਿਲਕੁਲ ਸਾਫ਼ ਪਿਆ। ਜੇ ਕੋਈ ਵੀ ਮੇਰਾ ਵੀਰੇ ਹੜੰਬਾ ਖਰੀਦਣਾ ਚਾਹੁੰਦਾ ਤਾਂ ਵੀਰ ਨਾਲ ਗੱਲਬਾਤ ਕਰਕੇ ਇਹ ਹੜੰਬਾ ਖਰੀਦ ਸਕਦਾ ਹੈ। ਵੀਰ ਨੇ ਵੀਰੇ ਰੇਟ ਇਹਦਾ ਨਹੀਂ ਦੱਸਿਆ, ਵੀਰ ਵੀਰੇ ਰੇਟ ਫੋਨ ਤੇ ਕਰਨਗੇ। ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ 88725 12716। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਹੜੰਬਾ ਖਰੀਦਣਾ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ ਗੱਲਬਾਤ ਕਰਕੇ ਇਹ ਹੜੰਬਾ ਵੀਰ ਤੋਂ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਜਿੰਨੇ ਵੀ ਵੀਰ ਵੀਰੇ ਆਪਣੇ ਚੈਨਲ Jattan de tractor ਦੇ ਨਾਲ ਜੁੜੇ ਹੋਏ ਆ, ਸਾਰੇ ਵੀਰਾਂ ਦਾ ਵੀਰੇ ਬਹੁਤ ਬਹੁਤ ਧੰਨਵਾਦ। ਤੇ ਵੀਰੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ Jattan de tractor subscribe ਨਹੀਂ ਕੀਤਾ, ਉਹ ਸਾਰੇ ਵੀਰ ਵੀਰੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਨੂੰ ਟੱਚ ਕਰਕੇ ਆਪਣਾ ਚੈਨਲ Jattan de tractor subscribe ਕਰ ਲਵੋ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।